ਪੰਜਾਬ ਵਿਧਾਨ ਸਭਾ ਚੋਣਾਂ ਦੇ ਲਈ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਇਸੇ ਦੇ ਤਹਿਤ ਅੱਜ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਆਪੋ ਆਪਣੇ ਹਲਕਿਆਂ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕੀਤੇ। ਪ੍ਰਕਾਸ਼ ਸਿੰਘ ਬਾਦਲ ਨੇ ਲੰਬੀ ਹਲਕੇ, ਜਦਕਿ ਸੁਖਬੀਰ ਬਾਦਲ ਨੇ ਜਲਾਲਾਬਾਦ ਤੋਂ ਨਾਮਜ਼ਦਗੀ ਭਰੀ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਵੀ ਮਜੀਠਾ ਹਲਕੇ ਤੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ। ਸਾਰੇ ਉਮੀਦਵਾਰਾਂ ਨੇ ਇਸ ਮੌਕੇ ਆਪੋ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ।
हमारी हमेशा ही तैयारी रहती है और मैं बेशक हलके में जाऊं ना जाऊं, ये लोग लंबे अरसे से मुझे वोट डालते हैं, मैं इनका बड़ा शुक्रगुजार।
ਸਾਡੇ ਅਕਾਲੀ ਦਲ ਲੀਡਰਸ਼ਿਪ ਅਮਨ ਸ਼ਾਂਤੀ ਨਾਲ ਬਲੀਵ ਕਰਦੀ ਹੈ। ਜੇ ਸਾਡੇ ਵਰਕਰਾਂ ਨੂੰ ਗੁੱਸਾ ਜਿਹੜਾ ਨਾ ਆਮ ਆਦਮੀ ਨੂੰ ਸਾਰੇ ਪੰਜਾਬ ਤੋਂ ਬਾਹਰ ਭਜਾ ਦੇਣਗੇ ਉਹਨਾਂ ਨੂੰ। ਅਸੀਂ ਅਮਨ ਸ਼ਾਂਤੀ ਬਲੀਵ ਕਰਦੇ ਹਾਂ। 10 ਸਾਲ ਮੈਂ ਹਰ ਅਮਨ ਸ਼ਾਂਤੀ ਰਹੀ ਹੈ ਪੰਜਾਬ 'ਚ। ਹੁਣ ਆਹ ਗੁੰਡਾ ਅਨਸਰ ਸਾਰੇ ਇਕੱਠੇ ਹੋ ਗਏ।
2012 ਵਾਂਗੂ ਅੱਜ ਮੁੜ ਦੁਬਾਰਾ 2017 ਚ ਕੀਤੇ ਹੋਏ ਵਿਕਾਸ ਦੇ ਕੰਮ, ਭਾਈਚਾਰਕ ਸਾਂਝ, ਉਸ ਨੂੰ ਮੈਂ ਆਪਦੀ ਬੈਟਰੀ ਰੀਚਾਰਜ ਕਰਾਉਣ ਵਾਸਤੇ, ਲੋਕਾਂ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਇਆ ਤੇ ਮੈਨੂੰ ਪੂਰੀ ਆਸ ਹੈ ਕਿ ਜੋ ਸਹਿਯੋਗ, ਜੋ ਪਿਆਰ, ਜੋ ਆਸ਼ੀਰਵਾਦ ਮੇਰੇ ਮਜੀਠੇ ਦੇ ਭਰਾਵਾਂ ਭੈਣਾਂ ਨੇ, ਬਜ਼ੁਰਗਾਂ ਨੇ, ਮਾਵਾਂ ਨੇ ਦਿੱਤਾ, ਮਜੀਠੇ ਹਲਕੇ ਚੋਂ ਤੇ ਸਾਰੇ ਪੰਜਾਬ 'ਚ ਜੋ ਵੈਲਫੇਅਰ ਸਹੂਲਤਾਂ ਚੱਲੀਆਂ ਜਾਂ ਜੋ ਡਿਵੈਲਪਮੈਂਟ ਹੋਈ ਹੈ, ਉਹਨੂੰ ਧਿਆਨ 'ਚ ਰੱਖਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ, ਭਾਰਤੀ ਜਨਤਾ ਪਾਰਟੀ ਦੀ ਮੁੜ ਦੁਬਾਰਾ ਸਰਕਾਰ ਬਣਾਉਣਗੇ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਮੁੜ ਦੁਬਾਰਾ ਸੀਐਮ ਬਣਾਉਣਗੇ।
ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਸੀਨੀਅਰ ਕਾਂਗਰਸੀ ਲੀਡਰ ਮਨਪ੍ਰੀਤ ਸਿੰਘ ਬਾਦਲ ਨੇ ਬਠਿੰਡਾ ਸ਼ਹਿਰੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਗਿੱਦੜਬਾਹਾ ਹਲਕੇ ਤੋਂ ਨਾਮਜ਼ਦਗੀ ਭਰੀ।
ਜੋ ਕੈਪਟਨ ਅਮਰਿੰਦਰ ਸਿੰਘ ਦੀ ਪੰਜਾਬ ਨਾਲ ਵਚਨਬੱਧਤਾ ਹੈ ਕਿ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰੀਏ, ਪੰਜਾਬ ਇੱਕ ਵਾਰੀ ਫੇਰ ਹਿੰਦੁਸਤਾਨ ਦੇ ਮੱਥੇ ਦਾ ਚੰਦ ਬਣ ਸਕੇ, ਪੰਜਾਬ ਤਰੱਕੀ ਦੇ ਰਾਹ ਤੇ ਗਾਮਜ਼ਨ ਹੋ ਸਕੇ, ਮੈਂ ਉਹਨਾਂ ਦੀ ਵਚਨਬੱਧਤਾ ਨਾਲ 100% ਸਹਿਮਤ ਹਾਂ ਔਰ ਮੈਂ ਇਹਨਾਂ ਇਲੈਕਸ਼ਨਾਂ ਨੂੰ ਬੜੀ ਆਸ ਦੀ ਨਿਗਾਹ ਨਾਲ ਦੇਖ ਰਿਹਾ।
ਥੋੜੇ ਦਿਨ ਬਾਕੀ ਹੈ ਔਰ ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਔਰ ਮੈਨੂੰ ਲੱਗਦਾ ਕਿ ਅੱਜ ਦਾ ਜਿਹੜਾ ਇਹ ਨੋਮੀਨੇਸ਼ਨ ਦਾ ਦਿਹਾੜਾ ਹੈ, ਮੇਰੇ ਲਈ ਇੱਕ ਇਤਿਹਾਸਿਕ ਹੋਏਗਾ। ਪਰਮਾਤਮਾ ਕਿਰਪਾ ਕਰੇ, ਹੁਣ 4 ਫਰਵਰੀ ਨੂੰ ਵੋਟਾਂ ਪੈਣੀਆਂ।
ਮਾਨਸਾ ਹਲਕੇ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਭੁਪਿੰਦਰ ਸਿੰਘ ਸਾਈਕਲ ਦੀ ਸਵਾਰੀ ਕਰਕੇ ਨਾਮਜ਼ਦਗੀ ਪੱਤਰ ਦਾਖਲ ਕਰਨ ਪਹੁੰਚੇ ਅਤੇ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
ਪੰਜਾਬ ਔਰ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਮੈਂ ਸਾਈਕਲ ਤੇ ਕਾਗਜ਼ ਭਰਨ ਆਇਆ ਸਾਈਕਲ ਦੇ ਉੱਤੇ। ਇਸ ਕਰਕੇ ਮੈਂ ਲੋਕਾਂ ਦਾ ਵੀ ਵਿਸ਼ੇਸ਼ ਖਿਆਲ ਰੱਖਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਲੋਕਾਂ ਤੋਂ ਆਸ ਕਰਦਾ ਵੀ ਮਾਨਸਾ ਹਲਕੇ ਦੇ ਲੋਕ ਮੇਰਾ ਵੱਡੀ ਪੱਧਰ ਤੇ ਸਾਥ ਦੇਣਗੇ ਔਰ ਪੈਸੇ ਦੀ ਜਿਹੜੀ ਬਰਬਾਦੀ ਆ, ਉਸ ਨੂੰ ਮੈਂ ਰੋਕਣ ਦਾ ਪੂਰਾ ਯਤਨ ਕਰੂੰਗਾ।